ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਫਿਰ ਤੁਹਾਡਾ ਇੱਕ ਨਵੇਂ ਦਿਨ ਤੇ ਇੱਕ ਨਵੀਂ ਵੀਡੀਓ ਦੇ ਵਿੱਚ। ਤੇ ਵੀਰੋ, ਆਪਾਂ ਵੀਡੀਓ ਪਾਈ ਸੀ ਤੇ ਪਹਿਲਾਂ ਵੀ ਇੱਕ ਪਾਈ ਸੀ, ਚਿੱਤੇ ਨੇ ਜੋ ਕਿ ਇੱਕ ਘਰ ਤੇ ਬਾਹਰ ਕਿਸਿਆ ਸੀ ਤੇ ਉਹ ਆਪਣੇ ਜੋ ਕੈਮਰੇ 'ਚ ਰਿਕਾਰਡ ਹੋਈ ਸੀ, ਆਪਾਂ ਪਾਈ ਸੀ YouTube ਤੇ, ਤੇ ਕਾਫੀ ਲੋਕਾਂ ਦੇ ਕਮੈਂਟ ਆਏ ਸੀ ਕਿ ਇਹ ਫੇਕ ਆ, ਫਲਾਣਾ ਢਮਕਾਣਾ। ਤਾਂ ਵੀਰੋ, ਅੱਜ ਫੇਰ ਆਪਾਂ ਇੱਕ ਵੀਡੀਓ ਲੈ ਕੇ ਆਏ ਹਾਂ ਜੋ ਚਿ- ਚਿੱਤੇ ਨੇ ਪਟਿਆਲੇ ਜ਼ਿਲ੍ਹੇ ਦੇ ਕਈ ਪਿੰਡਾਂ ਦੇ ਵਿੱਚ ਹਫੜਾ ਦਫੜੀ ਮਚਾਈ ਹੋਈ ਆ। ਤੇ ਵੀਰੋ, ਇਹ ਇੱਕ ਅੱਧੀ ਮਤਲਬ ਵੀ ਮਤਲਬ ਇੱਕ ਅੱਧਾ ਚਿੱਤਾ ਨਹੀਂ ਹੈਗਾ, ਜੋ ਕਿ ਕਈ ਆ, ਇਹ ਦੋ ਤਿੰਨ ਆ, ਜੋ ਕਿ ਪਟਿਆਲੇ ਦੇ ਹਰ ਪਿੰਡ ਦੇ ਵਿੱਚ ਅਵਾਰਾ ਬਣ ਕੇ ਘੁੰਮ ਰਿਹਾ, ਮਤਲਬ ਕਦੇ ਨਾ ਕਦੇ ਰੋਜ਼ ਕਿਸੇ ਨਾ ਕਿਸੇ ਨੂੰ ਦਿਖਦੇ ਆ। ਪਰ ਅੱਜ ਆਪਾਂ ਉਸੇ ਹੀ ਘਰ 'ਤੇ ਆਏ ਹਾਂ ਜੋ ਆਪਾਂ ਪਿੱਛੇ ਵੀਡੀਓ ਪਾਈ ਸੀ ਅਤੇ ਉਹ ਵੀਡੀਓ ਆਪਣੇ ਕੈਮਰੇ 'ਚ ਵੀਰੋ ਰਿਕਾਰਡ ਹੋਈ ਸੀ, ਜੋ ਕਿ ਕੁੱਤੇ ਨੂੰ ਇੱਕ ਮਤਲਬ ਵਾਰ ਕਰ ਰਿਹਾ ਚਿੱਤੇ। ਅਤੇ ਅੱਜ ਆਪਾਂ ਉਸੇ ਘਰ 'ਚ ਆਏ ਹਾਂ, ਵੀਰਾਂ ਨੂੰ ਮਿਲੇ ਹਾਂ ਅਤੇ ਵੀਰ ਜੋ ਕਿ ਉਹਨਾਂ ਦੀਆਂ ਬੱਕਰੀਆਂ ਵੀ ਚੱਕ ਕੇ ਲੈ ਗਏ ਦੋ ਤਿੰਨ। ਅਤੇ ਚਲੋ ਫਿਰ ਮਿਲਦੇ ਹਾਂ ਵੀਰਾਂ ਨਾਲ, ਕਰਾਂਗੇ ਗੱਲ, ਤਾਂ ਬਣੇ ਰਹੋ ਵੀਰੇ ਵੀਡੀਓ ਦੇ ਨਾਲ। ਚਲੋ ਫਿਰ ਮਿਲਦੇ ਹਾਂ। ਆਪਣੇ ਪਿੰਡ ਦੌਲਤਪੁਰ ਦੇ ਵਿੱਚ ਕਹਿੰਦੇ ਰਾਤ ਕਹਿੰਦੇ ਦੋ ਵਜੇ ਚੀਤਾ ਜਿਹੜਾ ਆ ਗਿਆ ਤੇ ਆਪਣੇ ਵੀਰ ਦੀ ਦੋ ਤਿੰਨ ਬੱਕਰੀਆਂ ਲੈ ਗਿਆ ਚੱਕ ਕੇ। ਤੇ ਜਿਹੜੇ ਆਪਣੇ ਵੀਰ ਕਹਿੰਦੇ ਸੀ ਵੀ ਚੀਤਾ ਹੈ ਨਹੀਂ, ਹੈ ਨਹੀਂ, ਤੇ ਆਓ ਬਾਈਆਂ ਨਾਲ ਕਰਾਂਗੇ ਗੱਲ। ਤੇ ਆਹ ਬਾਈ ਦੋ ਖੜੇ ਆ ਦੇਖੋ ਵੀਰੇ, ਜਿਨ੍ਹਾਂ ਦੀ ਬੱਕਰੀਆਂ ਲੈ ਗਿਆ। ਹਾਂ ਵੀਰੇ, ਕਿਹੜਾ?
ਬਾਈ
ਵੀਰੇ, ਅਸੀਂ ਕੱਲ੍ਹ ਰਾਤ ਨੂੰ ਅਤੇ ਅਸੀਂ ਇੱਥੇ ਖੜ੍ਹੇ ਸੀ ਬਾਹਰ ਅਤੇ ਅਸੀਂ ਘਰੇ ਵਗੇ ਪਹਿਲਾਂ, ਫਿਰ ਅਸੀਂ ਉਧਰ
ਹੂੰ। ਤੇ ਆਪਣਾ ਵੀਰੇ ਕਿੰਨੇ ਵਜੇ ਆਏ ਸੀ ਉਹ?
ਆਹ ਸਾਢੇ ਨੌ ਦਸ ਵਜੇ ਦਾ ਟਾਈਮ ਹੈ ਜੀ। ਫਿਰ ਅਸੀਂ ਆਏ ਨਾ, ਇਹ ਨਹੀਂ ਪਤਾ ਲੱਗਿਆ ਜੀ।
ਫੇਰ ਪਤਾ ਲੱਗਿਆ ਕੁਝ ਕਿੱਧਰ ਨੂੰ ਗਿਆ ਕਿੱਧਰ ਨਹੀਂ? ਜਿਹੜੇ ਤੁਸੀਂ ਕੈਮਰੇ ਲਵਾਏ ਆ ਪਰੇ, ਉਹਨਾਂ 'ਚ ਆਇਆ ਨਹੀਂ ਹੈਗਾ?
ਇੱਧਰ ਨੂੰ ਹੀ ਵਗ ਗਿਆ ਜੀ ਉਹ ਤਾਂ।
ਮਤਲਬ ਕੈਮਰੇ ਪਰੇ ਸਾਈਡ ਲਗਾਏ ਆ ਹਨਾ?
ਹਾਂ ਜੀ ਹਾਂ।
ਬਾਈ ਪਰਲੀ ਸਾਈਡ ਕੈਮਰੇ ਇੱਧਰਲੀ ਸਾਈਡ ਆਇਆ ਹੀ ਨਹੀਂ ਗਿਆ। ਬੱਕਰੀਆਂ ਬੰਨੀ ਵੀ ਤੇ ਲਵੇ ਆਪਾਂ ਨੇ ਤੇ ਬੱਕਰੀਆਂ ਉਹ ਤੋਂ ਬਾਅਦ ਦੋ ਚੱਕੀਆਂ ਗਈਆਂ, ਇੱਕ ਆਪਣਾ ਲੱਭੀ ਨਹੀਂ ਆਪਾਂ ਨੂੰ।
ਅੱਛਾ।
ਬਾਕੀ ਕੁੱਤੇ ਕਾਤੇ ਪਏ ਪਿੱਛੇ ਉਹਦੇ।
ਤੇ ਇੱਧਰ ਆਪਣੇ ਨਹਿਰ ਆ ਬਾਈ, ਇੱਧਰ ਤੋਂ ਮਤਲਬ ਇੱਧਰ ਤੋਂ ਬਾਹਰ ਕਰਿਆ ਸੀ। ਦੇਖੋ ਇੱਧਰ ਸਾਰਾ ਖਾਲੀ ਆ, ਨਹਿਰ ਆਉਂਦੀ ਆ ਇੱਕ। ਤੇ ਵੀਰ
ਭਾਈ ਉਹ ਤੋਂ ਬਾਅਦ ਬੱਕਰੀਆਂ ਮਿਲੀਆਂ ਨਹੀਂ ਆਪਾਂ ਨੂੰ, ਇੱਕ ਗਾਇਬ ਹੋ ਗਈ ਬੱਕਰੀ, ਕੁੱਤੇ ਕਾਤੇ ਪਿੱਛੇ ਪਏ, ਰੌਲਾ ਪਿਆ, ਪਿੰਡ ਦੇ ਬੰਦੇ ਆਏ ਦੋ ਤਿੰਨ ਤੇ ਉਹਨਾਂ ਨੂੰ ਵੀ ਲੱਭਿਆ, ਮੁੜ ਕੇ ਧਿਆਨ ਦਿੱਤਾ ਜੀ। ਬੀੜ ਬੂੜ ਦੇ ਲਾਗੇ ਬੀੜ ਪੈਂਦਾ ਆਪਣੇ, ਬੀੜ 'ਚ ਗੈਪ ਹੋ ਗਿਆ, ਮੁੜ ਕੇ ਦਿਖਿਆ ਹੀ ਨਹੀਂ ਆਪਾਂ ਨੂੰ ਨਾ ਬੱਕਰੀਆਂ ਮਿਲੀਆਂ।
ਤੇ ਹੁਣ ਬੰਦੇ ਬੁੰਦੇ ਫਿਰ ਰਹੇ ਆ, ਮਿਲਿਆ ਕਿਸੇ ਨੂੰ ਦੁਬਾਰਾ?
ਨਹੀਂ ਵੀਰੇ, ਕਿਸੇ ਨੂੰ ਨਹੀਂ ਮਿਲਿਆ ਹਾਲੇ ਤੱਕ ਤਾਂ।
ਤੇ ਜਿਹੜੀਆਂ ਬੱਕਰੀਆਂ ਕਿੱਥੋਂ ਲੈ ਗਿਆ ਆਪਣੀ?
ਕੋਸ਼ਿਸ਼ ਕੀਤੀ ਆ। ਬੱਕਰੇ ਵੀਰੇ ਉਹ ਸਾਹਮਣੇ ਉਹਨਾਂ ਦੀ ਬਾਈਆਂ ਦੀ ਦੀ ਬਾਈ ਆਉਣ ਲੱਗ ਰਿਹਾ ਸੀ।
ਅੱਛਾ, ਤੇ ਕੰਧ ਟੱਪ ਕੇ ਵੀਰ ਉਹ ਪ- ਪਰੇ ਵੀ ਗਿਆ। ਦੇਖੋ ਉਹ ਬਾਈ ਆ ਗਿਆ ਇੱਕ, ਉਹਦੀਆਂ ਬੱਕਰੀਆਂ ਸੀ। ਤੇ ਆਪਾਂ ਬੱਕਰੀਆਂ ਦੇ ਲ- ਕੋਲ ਵੀ ਜਾਂਦੇ ਆ, ਤੁਹਾਨੂੰ ਦਿਖਾਉਂਦੇ ਹਾਂ ਕਿੱਥੋਂ ਚੱਕ ਕੇ ਲੈ ਗਿਆ। ਚਲੋ ਫਿਰ ਚੱਲਦੇ ਹਾਂ। ਵੀਰੋ, ਜਿਹਦੀ ਬੱਕਰੀਆਂ ਲੈ ਗਿਆ ਵੀਰ ਆ ਗਿਆ, ਦੇਖੋ ਬੜਾ ਪਰੇਸ਼ਾਨ ਆ। ਪਤਾ ਲੱਗਿਆ ਵੀਰੇ ਕੁਝ?
ਨਾ ਬਾਈ, ਦੋ ਬੱਕਰੀਆਂ ਰਾਤ ਲੈ ਗਿਆ ਗਿਆਰਾਂ ਕੁ ਵਜੇ ਬਾਈ ਯਾਰ।
ਤੇ ਤੁਹਾਨੂੰ ਪਤਾ ਨਹੀਂ ਲੱਗਿਆ?
ਨਾ, ਬਾਅਦ ਕੁੱਤਾ ਭੌਂ।
ਤੇ ਬੱਕਰੀਆਂ ਮਤਲਬ ਪਤਾ ਲੱਗਿਆ ਕੋਈ ਕਿੱਧਰ ਹੀ ਗਈਆਂ, ਕਿੱਧਰੇ, ਮਤਲਬ ਕੋਈ ਸੁਰਾਗ?
ਨਹੀਂ ਨਹੀਂ ਨਹੀਂ, ਉਹ ਖੂਨ ਦੇ ਛਿੱਟੇ ਪਏ ਸੀ ਇੱਥੇ।
ਬਾਈ ਲੱਭਣ ਦੀ ਕੋਸ਼ਿਸ਼ ਕੀਤੀ, ਲੱਭਿਆ ਨਹੀਂ।
ਤੇ ਹੁਣ ਬੱਕਰੀਆਂ ਜਗ੍ਹਾ ਜਿੱਥੇ ਕਿੱਥੋਂ ਲੈ ਗਿਆ ਉਹ?
ਉਹ ਉੱਥੇ ਬਾੜਾ ਆਪਣਾ ਉੱਥੇ।
ਉਹ ਵੀਰੇ ਆਪਣਾ ਸਾਹਮਣੇ ਬਾੜਿਆ ਆਪਣਾ।
ਤੇ ਤੁਹਾਨੂੰ ਕੈਮ ਮਤਲਬ ਕੈਮਰੇ ਇੱਧਰ ਹਨਾ ਹੈਗੇ ਨਹੀਂ, ਪਰਲੀ ਸਾਈਡ ਕੈਮਰੇ।
ਪਰਲੀ ਸਾਈਡ ਕੈਮਰੇ, ਇੱਧਰ ਕੈਮਰੇ ਨਹੀਂ ਹੈਗੇ ਵੀਰੇ।
ਤੇ ਵੀਰੋ ਦੇਖੋ, ਜਿਹੜੇ ਬੰਦੇ ਕਹਿੰਦੇ ਆ ਚਿੱਤਾ ਹੈ ਨਹੀਂ, ਤੇ ਚਿੱਤੇ ਨੇ ਪਟਿਆਲੇ ਦੇ ਕਈ ਪਿੰਡਾਂ ਦੇ ਵਿੱਚ ਹਫੜਾ ਦਫੜੀ ਮਚਾਈ ਹੋਈ ਆ ਤੇ ਵੀਰ ਦੀ ਬੱਕਰੀਆਂ ਲੈ ਗਿਆ ਚੱਕ ਕੇ ਤੇ ਕੁਝ ਪਤਾ ਨਹੀਂ ਲੱਗਿਆ ਹਲੇ ਬੱਕਰੀਆਂ ਦਾ। ਤੇ ਇੱਧਰ ਦੇਖ ਲਓ, ਸੁਨਸਾਨ ਪਿਆ ਸਾਰਾ, ਕਿਤੋਂ ਵੀ ਆ ਸਕਦਾ। ਤੇ ਚਲੋ ਆਪਾਂ ਬੱਕਰੀਆਂ ਵਾਲੀ ਜਗ੍ਹਾ ਦੇਖਾਂਗੇ ਜਾ ਕੇ। ਚਲੋ ਵੀਰੇ, ਆਪਾਂ ਦੇਖਦੇ ਹਾਂ ਕਿੱਥੋਂ ਲੈ ਗਿਆ ਤੁਹਾਡੀ ਬੱਕਰੀਆਂ। ਤੇ ਵੀਰੇ ਆਪਾਂ ਉੱਥੇ ਪਹੁੰਚ ਗਏ ਜਿੱਥੋਂ ਚਿੱਤਾ ਕਹਿੰਦੇ ਬੱਕਰੀਆਂ ਲੈ ਗਿਆ ਵੀਰ ਦੀਆਂ। ਦੇਖੋ ਇੱਥੇ ਦੋ ਤਿੰਨ ਹੋਰ ਬੰਨ ਰਹੀਆਂ। ਕਿੱਥੇ ਬੰਨੀਆਂ ਹੋਈਆਂ ਸੀ ਵੀਰੇ?
ਅੰਦਰ ਸੀ ਉਹ ਰਾਤ
ਦੇਖੋ ਬਾਈ, ਦੋ ਤਾਂ ਐ ਬੰਨ ਰਹੀਆਂ ਤੇ ਅੰਦਰ ਤੋਂ ਲੈ ਗਿਆ, ਦਿਖਾਉਂਦੇ ਆ ਤੁਹਾਨੂੰ ਕਿੱਥੇ ਦੇ। ਦੇਖੋ ਬਾਈ, ਉਰੇ ਤੇ ਲੈ ਗਿਆ ਚੱਕ ਗਾ, ਉਹ ਕੰਧ ਟੱਪ ਗਾ ਤੇ ਹਾਲੇ ਵੀ ਇਹਨਾਂ ਨੇ ਬਾਹਰੋਂ ਬੰਨ ਰਹੀਆਂ ਦੇਖੋ।
ਗੇਟ ਗੂਟ ਹੈ ਨਹੀਂ ਬਈ, ਗੇਟ ਗੂਟ ਨਹੀਂ ਹੈਗਾ ਜਮਾਂ, ਬੰਦੇ ਹੀ ਲਾਵਾਂ
ਹੈਂ, ਦੇਖੋ ਗੇਟ ਨਹੀਂ ਹੈਗਾ ਪਰ। ਤੇ ਇਸ ਕਰਕੇ ਬਾਈ ਸਾਫ ਆਪਣਾ ਕੈਮਰਾ ਵੀ ਦਿਖਾਵਾਂ ਤੁਹਾਨੂੰ, ਉਹ ਲੱਗ ਰਿਹਾ ਸਾਹਮਣੇ ਪਰਲੀ ਸਾਈਡ। ਤੇ ਆਪਾਂ ਪਹਿਲਾਂ ਵੀ ਇੱਕ ਵੀਡੀਓ ਪਾਈ ਸੀ ਤੇ ਜਿਹੜੀ ਲੋਕ ਕਹਿੰਦੇ ਸੀ ਫੇਕ ਆ, ਤੇ ਉਹ ਬੇੜਾ ਵੀ ਤੁਹਾਨੂੰ ਦਿਖਾਉਂਦੇ, ਉਹ ਪਰਲੀ ਸਾਈਡ ਆ ਜਿੱਥੇ ਟਰੈਕਟਰ ਟਰੂਕਟਰ ਖੜੇ ਆ, ਆਪਾਂ ਉੱਧਰ ਪਾਈ ਸੀ ਪਹਿਲਾਂ ਵੀਡੀਓ। ਵੀਰੇ ਤੁਹਾਨੂੰ ਬੱਕਰਾ ਫੇਰ ਬਾਹਰ ਬੰਨਣ ਗਈਆਂ ਤੁਸੀਂ ਇਹ?
ਰਾਤ ਨੂੰ ਕਰਾਂਗੇ ਅੰਦਰ ਬਾਈ।
ਦੇਖੋ ਬਾਈ ਕਿੰਨਾ ਖੌਫ ਆ ਰਿਹਾ, ਇੰਡੀ ਬੱਚੀਆਂ ਲੈ ਗਿਆ ਦੋ ਤਿੰਨ ਤੇ ਕੋਈ ਪਤਾ ਨਹੀਂ ਲੱਗਿਆ ਹਲੇ। ਤੇ ਉਹ ਬਾਈ ਦੇਖੋ ਹਲੇ ਵੀ ਦੇਖ ਰਿਹਾ ਵੀ ਜੇ ਆ ਜੇ ਕੋਈ। ਤੇ ਹੁਣ ਵੀਰੇ ਕੋਈ ਫੜਨ ਦਾ ਕੋਈ ਸਾਧਨ ਕੋਈ
ਦੇਖਦੇ ਹਾਂ ਰਾਤ ਨੂੰ ਬਾਈ ਆਂਦਾ ਕਿ ਨਹੀਂ।
ਬਈ। ਜੀ ਅੱਜ ਚੱਕ ਕੇ ਲੈ ਆ ਰਾਤ ਉਹ, ਰੱਜ ਫੇਰ ਆਏਗਾ ਉਹ ਦੁਬਾਰਾ ਚੱਕਣ ਵਾਸਤੇ।
ਤੇ ਕੋਈ ਬਣਾਈ ਆ ਪਲਾਨ ਉਹਨੂੰ ਫੜਨ ਦਾ ਮਤਲਬ?
ਬਾਈ ਕਰਾ ਤਾਂ ਹੈ ਗੱਲ ਦੋ ਤਿੰਨਾਂ ਨਾਲ, ਕਾਰਵਾਈ ਕਰਾਂਗੇ ਕੁਛ ਤਾਂ।
ਤੇ ਉਹਨੂੰ ਮਾਰਨ ਦਾ ਅਲਾਉਡ ਤਾਂ ਹੈ ਨਹੀਂ, ਫਿਰ ਕਿਵੇਂ ਕਰੋਗੇ ਤੁਸੀਂ?
ਬਾਈ ਦੇਖਾਂ, ਬੱਕਰੀ ਨੂੰ ਤਾਂ ਬਚਾਉਣਾ ਹੀ ਹੁਣ।
ਤੇ ਵੀਰੋ ਦੇਖੋ ਕਿੱਡੇ ਕਿੱਡੇ ਬੱਚੇ ਚੱਕ ਕੇ ਲੈ ਗਿਆ ਤੇ ਇੱਧਰੋਂ ਚੜਿਆ ਸੀ ਦੇਖੋ। ਤੇ ਚਿੱਤੇ ਨੇ ਬਾਈ ਅਫੜਾ ਦਫੜੀ ਮਚਾ ਰੱਖੀ ਆ। ਇਸ ਕਰਕੇ ਸਾਰਿਆਂ ਨੂੰ ਇਹੀ ਬੇਨਤੀ ਆ ਵੀਰੋ, ਘਰੇ ਰਹਿ ਕਰੋ, ਰਾਤ ਬਰਾਤ ਬਾਹਰ ਨਾ ਨਿਕਲਿਆ ਕਰੋ। ਤੇ ਵੀਰੋ ਆਪਾਂ ਪਹਿਲਾਂ ਇੱਕ ਵੀਡੀਓ ਪਾਈ ਸੀ, ਇਸੇ ਘਰ ਦੀ ਸੀ, ਜਿੱਥੇ ਚਿੱਤੇ ਤਿੰਨ ਚਿੱਤਿਆਂ ਨੇ ਇੱਕ ਕੁੱਤੇ ਦੇ ਵਾਰ ਕਰਿਆ ਸੀ। ਤੇ ਉਹ ਪਰਲੀ ਸਾਈਡ ਆ, ਮਤਲਬ ਉੱਧਰ ਕੈਮਰੇ ਲੱਗੇ ਹੋਏ ਸੀ ਤੇ ਇੱਧਰ ਕੈਮਰੇ ਨਹੀਂ ਲੱਗੇ।
ਫਿਰ ਹਾਂ
ਇਸ ਕਰਕੇ ਵੀਰੋ ਕੱਲ੍ਹ ਉਹਨੇ ਬਾਹਰ ਦੇਖੋ ਇੱਧਰ ਨੂੰ ਕਰ ਗਿਆ, ਬੱਕਰੀਆਂ ਚੱਕ ਕੇ ਲੈ ਗਿਆ।
ਮੈਂ ਭੈਣ ਇਹ ਸਭ ਲਾਏ ਪਿਆ ਮੰਨ ਚੱਲ ਵੀ ਜਾਮਾ ਏਰੀਆ ਮੈਂ ਇੱਧਰ
ਤੇ ਵੀਰ ਦੇਖੋ ਕੋਠੇ ਤੇ ਚੜ੍ਹ ਚੜ੍ਹ ਕੇ ਹਲੇ ਵੀ ਲੱਭ ਰਿਹਾ ਉਹਨੂੰ ਤੇ ਹਫੜਾ ਦਫੜੀ ਪੂਰੀ ਮਚੀ ਹੋਈ ਆ।
ਤਿੰਨ ਆਵਾਂਗੇ।
ਤੇ ਇੱਧਰ ਦੇਖੋ ਫੜਨ ਦਾ ਮਤਲਬ
ਅਰੂ ਰਮਨ ਰਮਨ
ਇਹ ਕਰਨ ਪਿੱਛੇ ਰੌਲਾ ਪੈਦਾ ਜਗਾ ਤੇਰੀ ਭੈਣ ਆ, ਮੈਂ ਕਰੰਟ ਵਾਲੀ ਪੂਰੀ ਨਹੀਂ ਆਇਆ।
ਕੋਈ ਨਾ ਕੋਈ ਨੁਕਤਾ ਲੱਭ ਰਹੇ ਆ। ਚਲੋ ਫਿਰ ਦੇਖਦੇ ਆ ਕੀ ਬਣਦਾ।